ਕੱਲੀ ਕੱਲੀ ਚੀਜ਼ ਹੈ ਜਿਹੜੀ ਉਹ ਪੁਲਿਸ ਵੱਲੋਂ ਚੈੱਕ ਕੀਤੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਚੀਜ਼ ਨਾ ਅ, ਇੱਕ ਸਟੇਟ ਤੋਂ ਜਿਹੜੀ ਦੂਜੀ ਸਟੇਟ ਦੇ ਵਿੱਚ ਲੈ ਕੇ ਜਾਈ ਜਾ ਰਹੀ ਹੋਵੇ।
ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੰਟਰਸਟੇਟ ਬਾਰਡਰ ਇੰਟਰਸਟੇਟ ਨਾਕੇ ਲਾਏ ਗਏ ਨੇ ਜੀ ਆਲ ਓਵਰ ਪੰਜਾਬ। ਜਿਹੜੇ ਬਾਰਡਰਸ ਨੇ ਉਹ ਸੀਲ ਕੀਤੇ ਗਏ ਨੇ। ਉਸ ਰਿਗਾਰਡਿੰਗ ਸਾਡਾ ਇਹ ਨਾਕਾ ਜੀ ਸਵੇਰੇ ਛੇ ਵਜੇ ਤੋਂ ਚੱਲ ਰਿਹਾ ਤੇ ਸ਼ਾਮ ਦੇ ਬ- ਅ, ਬਾਅਦ ਦੁਪਹਿਰ ਦੋ ਵਜੇ ਤੱਕ ਚੱਲੂਗਾ।
ਚੋਣਾਂ ਦੇ ਵੇਲੇ ਅ, ਜਿਹੜੀ ਦਾਰੂ ਹੈ ਉਹ ਇੱਕ ਸਟੇਟ ਤੋਂ ਦੂਜੀ ਸਟੇਟ ਦੇ ਵਿੱਚ ਲੈ ਕੇ ਜਾਈ ਜਾਂਦੀ ਹੈ, ਕੋਈ ਇਸ ਤਰ੍ਹਾਂ ਦੀ ਅ, ਚੀਜ਼ਾਂ ਨੂੰ ਵੀ ਫੜਨ ਲਈ ਕੋਈ ਆਪਣੇ ਵੱਲੋਂ ਕੋਈ ਸਟੈਪ ਚੱਕੇ ਗਏ ਨੇ?
ਕਿਸੇ ਵੀ ਕੋਈ ਵੀ ਇਹੋ ਜਿਹਾ ਕੋਈ ਇਲੀਗਲ ਲਿਕਰ, ਕੋਈ ਬਹੁਤ ਜ਼ਿਆਦਾ ਕੈਸ਼ ਜਾਂ ਕਿਸੇ ਵੀ ਚੀਜ਼ ਦੀ ਬਹੁਤ ਸਖਤ ਤਰ੍ਹਾਂ ਤਲਾਸ਼ੀ ਕੀਤੀ ਜਾ ਰਹੀ ਹੈ।
ਹਰਿਆਣਾ ਦੇ ਵਿੱਚ ਚੋਣਾਂ ਨੂੰ ਲੈ ਕੇ ਜਿਹੜੇ ਪੰਜਾਬ ਬਾਰਡਰਾਂ ਤੇ ਵੀ ਪੰਜਾਬ ਪੁਲਿਸ ਵੱਲੋਂ ਸਖਤਾਈ ਦੇਖਣ ਨੂੰ ਮਿਲ ਰਹੀ ਹੈ। ਇਸ ਵੇਲੇ ਅਸੀਂ ਪੰਚਕੂਲਾ ਤੋਂ ਜਦੋਂ ਜ਼ੀਰਕਪੁਰ ਵੱਲ ਅ, ਜਾਂਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਖਾਸ ਤੌਰ ਤੇ ਨਾਕਾ ਲਾਇਆ ਗਿਆ ਹੈ ਤੇ ਸਾਡੇ ਨਾਲ ਅ, ਥਾਣਾ ਮੁਖੀ ਢਕੋਲੀ ਜਿਹੜੇ ਗੁਰਮੇਲ ਸਿੰਘ ਜੀ ਵੀ ਮੌਜੂਦ ਹੈ, ਗੱਲਬਾਤ ਕਰ ਲੈਣੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਹਰਿਆਣੇ ਦੇ ਵਿੱਚ ਚੋਣਾਂ ਨੂੰ ਲੈ ਕੇ ਅੱਜ ਪੂਰੀ ਸਖਤਾਈ ਕੀਤੀ ਗਈ ਹੈ ਤੇ ਹੁਣ ਤੱਕ ਜੇਕਰ ਗੱਲ ਕਰੀਏ ਕੋਈ ਕਿਸੇ ਤਰ੍ਹਾਂ ਦੀ ਬੈਡ ਐਲੀਮੈਂਟਸ ਜਾਂ ਕਿਸੇ ਨੂੰ ਫੜਿਆ ਗਿਆ ਹੋਵੇ?
ਹਾਂਜੀ, ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੰਟਰਸਟੇਟ ਬਾਰਡਰ ਇੰਟਰਸਟੇਟ ਨਾਕੇ ਲਾਏ ਗਏ ਨੇ ਜੀ ਆਲ ਓਵਰ ਪੰਜਾਬ। ਤਾਂ ਉਹ ਨੇਬਰਿੰਗ ਸਟੇਟ ਹਰਿਆਣਾ 'ਚ ਜਿਹੜੀਆਂ ਇਲੈਕਸ਼ਨਸ ਨੇ, ਉਹਨਾਂ 'ਚ ਕੋਈ ਵੀ ਬੈਡ ਐਲੀਮੈਂਟਸ ਕੋਈ ਗਲਤ ਚੀਜ਼ ਨਾ ਕਰ ਦੇਣ, ਇਹਦੇ ਕਰਕੇ ਜਿਹੜੇ ਬਾਰਡਰਸ ਨੇ ਉਹ ਸੀਲ ਕੀਤੇ ਗਏ ਨੇ। ਉਸ ਰਿਗਾਰਡਿੰਗ ਸਾਡਾ ਇਹ ਨਾਕਾ ਜੀ ਸਵੇਰੇ ਛੇ ਵਜੇ ਤੋਂ ਚੱਲ ਰਿਹਾ ਤੇ ਸ਼ਾਮ ਦੇ ਬ- ਅ, ਬਾਅਦ ਦੁਪਹਿਰ ਦੋ ਵਜੇ ਤੱਕ ਚੱਲੂਗਾ। ਉਸ ਸੰਬੰਧੀ ਜੋ ਵੀ ਰਿਕਵਰੀ ਹੋਊਗੀ, ਉਹ ਜੋ ਵੀ ਅਚੀਵਮੈਂਟਸ ਹੋਣਗੀਆਂ, ਉਹ ਪ੍ਰੈਸ ਨੂੰ ਦੱਸ ਦਿੱਤੇ
ਸਰ, ਅਕਸਰ ਇੱਕ ਗੱਲ ਹੋਰ ਦੇਖੀ ਜਾਂਦੀ ਹੈ, ਚੋਣਾਂ ਦੇ ਵੇਲੇ ਅ, ਜਿਹੜੀ ਦਾਰੂ ਹੈ ਉਹ ਇੱਕ ਸਟੇਟ ਤੋਂ ਦੂਜੀ ਸਟੇਟ ਦੇ ਵਿੱਚ ਲੈ ਕੇ ਜਾਈ ਜਾਂਦੀ ਹੈ, ਕੋਈ ਇਸ ਤਰ੍ਹਾਂ ਦੀ ਅ, ਚੀਜ਼ਾਂ ਨੂੰ ਵੀ ਫੜਨ ਲਈ ਕੋਈ ਆਪਣੇ ਵੱਲੋਂ ਕੋਈ ਸਟੈਪ ਚੱਕੇ ਗਏ ਨੇ?
ਬਿਲਕੁਲ ਜੀ, ਬਿਲਕੁਲ। ਸਾਰੇ ਵਹੀਕਲਸ ਦੀ ਬਹੁਤ ਸਟ੍ਰਿਕਟਲੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਕਿਸੇ ਵੀ ਕੋਈ ਵੀ ਇਹੋ ਜਿਹਾ ਕੋਈ ਇਲੀਗਲ ਲਿਕਰ, ਕੋਈ ਬਹੁਤ ਜ਼ਿਆਦਾ ਕੈਸ਼ ਜਾਂ ਕਿਸੇ ਵੀ ਚੀਜ਼ ਦੀ ਬਹੁਤ ਸਖਤ ਤਰ੍ਹਾਂ ਤਲਾਸ਼ੀ ਕੀਤੀ ਜਾ ਰਹੀ ਹੈ। ਬਾਕੀ ਜੋ ਵੀ ਅਚੀਵਮੈਂਟਸ ਹੋਣਗੇ, ਉਹ ਸ਼ਾਮ ਨੂੰ ਪ੍ਰੈਸ ਨੂੰ ਦੱਸ ਦਿੱਤੇ ਜਾਣਗੇ।
ਬਿਲਕੁਲ, ਤਾਂ ਜਿਸ ਤਰ੍ਹਾਂ ਤੁਸੀਂ ਵੇਖਿਆ ਤੇ ਸੁਣਿਆ ਹੈ ਕਿ ਸਾਫ਼ ਤੌਰ ਤੇ ਕਹਿਣਾ ਹੈ ਕਿ ਹਰੇਕ ਗੱਡੀ ਨੂੰ ਰੋਕ ਕੇ ਹੈ ਜਿਹੜੀ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਗੱਡੀਆਂ ਨੂੰ ਰੋਕਿਆ ਵੀ ਜਾ ਰਿਹਾ ਹੈ ਤੇ ਕੱਲੀ ਕੱਲੀ ਜਿਹੜੀ ਅ, ਗੱਡੀ ਹੈ, ਚਾਹੇ ਡਿੱਕੀ ਹੋਵੇ ਅ, ਜਾਂ ਜੋ ਵੀ ਲੋਕ ਆ ਰਹੇ ਨੇ, ਉਹ ਅ, ਦੂਜੀ ਹਰਿਆਣੇ ਤੋਂ ਐਂਟਰ ਕਰਕੇ ਜਦੋਂ ਪੰਜਾਬ ਦੇ ਵਿੱਚ ਵੜਦੇ ਨੇ, ਕੋਈ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਅ, ਕੋਈ ਚੀਜ਼ ਨੂੰ ਦੇਖਿਆ ਜਾ ਰਿਹਾ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਬੈਡ ਐਲੀਮੈਂਟ ਨਾ ਹੋਵੇ, ਕੋਈ ਇਹੋ ਜਿਹੀ ਚੀਜ਼, ਕਿਉਂਕਿ ਇਲੈਕਸ਼ਨਾਂ ਨੂੰ ਲੈ ਕੇ ਪੂਰੀ ਜਿਹੜੀ ਹਰਿਆਣੇ ਦੇ ਵਿੱਚ ਵੀ ਸਖਤਾਈ ਕੀਤੀ ਗਈ ਹੈ ਤੇ ਬਾਰਡਰਾਂ 'ਤੇ ਤੁਸੀਂ ਦੇਖ ਸਕਦੇ ਹੋ ਹਰਿਆਣਾ ਪੰਜਾਬ ਬਾਰਡਰ ਦੀ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਖਤਾਈ, ਬਿਲਕੁਲ ਸਖਤਾਈ ਜ਼ਰੂਰ ਕੀਤੀ ਗਈ ਹੈ ਤੇ ਅ, ਇੱਕ ਕੱਲੀ ਕੱਲੀ ਚੀਜ਼ ਹੈ ਜਿਹੜੀ ਉਹ ਪੁਲਿਸ ਵੱਲੋਂ ਚੈੱਕ ਕੀਤੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਚੀਜ਼ ਨਾ ਅ, ਇੱਕ ਸਟੇਟ ਤੋਂ ਜਿਹੜੀ ਦੂਜੀ ਸਟੇਟ ਦੇ ਵਿੱਚ ਲੈ ਕੇ ਜਾਈ ਜਾ ਰਹੀ ਹੋਵੇ, ਜਿਸ ਤੋਂ ਕੋਈ ਕੱਲ੍ਹ ਨੂੰ ਅ, ਜਿਸ ਦੇ ਨਤੀਜੇ ਵੱਡੇ ਭਾਰੀ ਭੁਗਤਣੇ ਪੈ ਸਕਦੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੰਚਕੂਲੇ ਤੋਂ ਜਦੋਂ ਜ਼ੀਰਕਪੁਰ ਵੱਲ ਜਾਂਦੇ ਹਾਂ ਤੇ।
ਇੱਥੇ ਜਿਹੜੀ ਪੰਜਾਬ ਪੁਲਿਸ ਵੱਲੋਂ ਹੈ ਪੂਰੀ ਸਖਤਾਈ ਕੀਤੀ ਗਈ ਹੈ ਤੇ ਅ, ਬਾਕੀ ਦੀ ਜੇ ਅਪਡੇਟਸ ਦੀ ਗੱਲ ਕਰੀਏ ਤਾਂ ਫਿਲਹਾਲ ਚੈਕਿੰਗ ਜਾਰੀ ਹੈ। ਜੇਕਰ ਕੋਈ ਇਸ ਤਰ੍ਹਾਂ ਦੀ ਕੋਈ ਚੈਕਿੰਗ ਦੇ ਦੌਰਾਨ ਕੋਈ ਇਸ ਤਰ੍ਹਾਂ ਦੀ ਖਬਰ ਮਿਲਦੀ ਹੈ ਜਾਂ ਕੋਈ ਅ, ਗਲਤ ਚੀਜ਼ ਜਿਹੜੀ ਹੈ ਉਹ ਕਿਸੇ ਤੋਂ ਫੜੀ ਜਾਂਦੀ ਹੈ, ਤਾਂ ਉਹ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਕੈਮਰਾ ਪਰਸਨ ਵਿਕਰਮ ਦੇ ਨਾਲ ਦੇਵ ਸ਼ਰਮਾ, ਅਖੰਡ ਲੋਕ, ਜ਼ੀਰਕਪੁਰ।